ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਹੁਣ ਦਲ ਪੰਥ 'ਚ ਚਟੰਗਾ ਝਟਕਾਉਣ ਦੀ ਤਿਆਰੀ ਹੋ ਰਹੀ ਹੈ। ਚਟੰਗਾ ਨੁਹਾਇਆ ਗਿਆ ਹੈ, ਹੁਣ ਅਰਦਾਸ ਬੇਨਤੀ ਹੋ ਰਹੀ ਹੈ। ਚੰਡੀ ਦਾ ਪਾਠ ਪੜ੍ਹ ਕੇ ਹੁਣ ਧੂਪ ਦੇ ਕੇ ਫਿਰ ਇਹਨੂੰ ਝਟਕਾਇਆ ਜਾਊਗਾ।
ਭੁਝੰਗ ਫੌਜ ਕਹਿੰਦੇ ਇਹਦੇ ਗੱਲ ਭੋਗ ਲੱਗੀ ਵੀ ਕਰਨਾ।
ਉਦੋਂ ਤੇ ਨਿਹੰਗ ਸਿੰਘ ਫੌਜ ਬਚੀ ਇਹਦੇ ਨਾਲ ਦੋ ਦੋ ਹੱਥ ਕਰ ਰਿਹਾ ਨੇ ਚਟੰਗੇ ਨਾਲ।
ਬਾਕੀ ਲਾਡੀ ਨੂੰ ਭਾਵੇਂ ਲਾਡੀ ਲਾਡੀ ਕਹਿੰਦਾ ਬੋਕ ਆ ਗਿਆ ਚੰਗਾ, ਕਹਿੰਦੇ ਫੜ ਲਓ ਤੁਹਾਨੂੰ ਇੱਕ ਗੱਲ ਇੱਕ ਫਰੀ। ਲਾਡੀ ਕਹਿੰਦਾ ਮੈਨੂੰ ਸਾਲੇ ਨੇ ਨਹੀਂ ਏਦਾਂ ਹੀ ਬਾਬਾ ਜੀ ਮੇਰੇ ਟੱਕਰ ਮਾਰੀ ਐ ਜੀ ਜੀ ਮੈਂ ਖੜਾ, ਮੈਨੂੰ ਕੋਈ ਪਤਾ ਨਹੀਂ, ਐ ਖੜਾ ਸਾਲਾ ਐਡਾ ਬੋਕ ਭਾਈ ਮੇਰੇ ਇੱਥੇ ਆ ਕੇ ਸਾਲੇ ਨੇ ਦੋ ਮਾਰ ਕੇ ਟੱਕਰ ਐਸੀ ਮਾਰੀ, ਇੱਕ ਪਲ ਮੈਨੂੰ ਸਿਰਿਆ ਟਕਾ ਕੇ ਸਾਲੇ ਨੇ ਪੂਰਾ ਜ਼ੋਰ ਗਏ।
ਇਹ ਬੁੱਢਾ ਦਲ ਸੁਲਤਾਨਪੁਰ ਲੋਧੀ ਸਿੰਘ ਸਾਹਿਬ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਪੰਥ ਰਤਨ ਸੇਵਾ ਰਤਨ।
ਮੈਂ ਵੀ ਜਵਾਨੀ ਜੀ ਦਾ ਮੁੜ ਕੇ ਮੈਂ
ਹੁਣ ਮਹੱਲੇ ਦੀ ਚੜ੍ਹਨ ਦੀ ਤਿਆਰੀ ਹੈ। ਹੁਣ ਚਟੰਗੇ ਝਟਕਾ ਕੇ ਨਿਸ਼ਾਨ ਨਗਾਰਿਆਂ ਨੂੰ ਤਿਲਕ ਲਾਏ ਜਾਣਗੇ, ਫਿਰ ਮਹੱਲਾ ਚੜ੍ਹਿਆ ਜਾਊਗਾ।
ਬਾਈ ਫੇਰ ਮੈਂ ਸਾਲਾ ਕਰ ਲਿਆ ਮੇਰੇ ਸਾਲਾ ਦਰਦ ਹੁੰਦਾ
ਨੌ ਵਜੇ ਮਹੱਲਾ ਚੜ੍ਹਨ। ਹੁਣ ਮਹੱਲੇ ਦੀ ਤਿਆਰੀਆਂ ਕੀਤੀ ਜਾ ਰਹੀ ਹੈ, ਜਿਹਦੇ ਵਿੱਚੋਂ ਕਿ ਪੂਰੇ ਸਿੰਘ ਦਲ ਪੰਥ ਸਾਰੇ ਸਿੰਘ ਸਾਹਿਬ ਘੋੜੇ, ਹਾਥੀ, ਊਂਟ
ਤੁਹਾਡੇ ਬੰਦੇ ਨੀ ਪੂਰੇ ਹੁੰਦੇ ਬਾਬਾ, ਤਾਈਓ ਵੀਹ ਵਾਜਾ ਮਾਰ ਕੇ ਥਾਲੀ ਨੀ ਕਈ ਤੂੰ
ਸ਼ੌਕ ਜਿਹਾ ਨਹੀਂ ਹੈਗਾ। ਛਕਣੇ ਵਾਲੇ ਤਾਂ ਸਾਰੇ ਕਹਿ ਦਿੰਦੇ ਆ, ਜਦੋਂ ਇਹ ਕੰਮ ਕਰਾਉਣਾ ਉਦੋਂ ਨਹੀਂ।
ਜਾਲੋ ਜਲਾਲ ਦੇ ਨਾਲ ਇਹ ਮਹੱਲਾ ਹੁਣ ਇੱਥੋਂ ਚੜ੍ਹਨਾ ਹੈ। ਬੁੱਢੇ ਦਲ ਦਾ ਅਗਵਾਈ ਦੇ ਵਿੱਚ ਸਿੰਘ ਸਾਹਿਬ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਪੰਥ ਰਤਨ ਸੇਵਾ ਰਤਨ ਬੁੱਢੇ ਦਲ ਕੇ ਚੌਦਵੇਂ ਮੌਜੂਦਾ ਜਥੇਦਾਰ।
ਆ ਜਾ ਉਰੇ ਆਓ ਦੇਖੀ,
ਆਹ ਦੇਖੋ, ਇਹ ਪੂਰੀ ਝਟਕਾਣ ਦੀ ਤਿਆਰੀ ਹੈ।
ਆ ਜਾ ਇੱਕ ਜਣਾ ਆਇਓ, ਆ ਜਾ, ਲੱਤਾਂ ਹੀ ਫੜਨੀਆਂ, ਕੁਛ ਨਹੀਂ ਝਟਕਦਾ ਨਹੀਂ ਦੇਣਾ ਬੇਟੇ। ਉੱਥੇ ਲੈ ਜਾ
ਹੁਣ
ਕਰਦਾ ਤਿੱਖਾ ਨਜ਼ਰ।
ਉੱਥੇ ਲੈ ਜਾ, ਉਧਰ ਲੈ ਜਾ ਪਰਲੀ ਸਾਈਡ
ਪੂਰੀ ਧੁੰਦ ਪਈ ਹੈ,
ਤੇ ਦੇਖ
ਆ ਧੂਪ ਦਿੱਤੀ ਜਾ ਰਹੀ ਹੈ।
ਅੱਗ ਲਾ ਲਈ ਉਹ ਛੱਡ ਕੇ।
ਉੱਥੇ ਲੈ ਲਓ। ਮੈਂ ਮਾਰਦਾ ਸ਼ੂ
ਕਰੂਗਾ ਖੁਸ਼ੀ ਤਾਂ ਕਰਦਾ ਹੀ ਹੁੰਦਾ ਭਾਈ।
ਹੁਣ ਤਾਂ ਇਹਨੇ ਕਰਨਾ ਹੀ ਧਾਰ ਮਾਰਨੀ ਉਹ
ਲੱਤਾਂ ਫੜ ਇੱਧਰ ਨੂੰ ਕਰਕੇ ਮਾਰ, ਇੱਧਰ ਨੂੰ ਕਰ।
ਆ ਸਾਰੇ ਕਮਾਂਡੋਸ ਤੇ ਪੁਲਿਸ ਦੀ ਬੱਸ, ਇਹ ਸਾਹਮਣੇ ਦਰਬਾਰ ਸਾਹਿਬ ਆ, ਬਾਬਾ ਜੀ ਦੀ ਸਿਕਿਉਰਿਟੀ ਦੀ ਗੱਡੀਆਂ। ਇੱਥੇ ਧੁੰਦ 'ਚ ਫਿਲਹਾਲ ਇੰਨਾ ਕੁਛ ਦੇਖਿਆ ਨਹੀਂ ਜਾ ਰਿਹਾ ਹੈ ਕਿਉਂਕਿ ਧੁੰਦ ਬਹੁਤ ਜ਼ਿਆਦਾ ਪਈ ਹੈ। ਇਹ ਬਾਬਾ ਡੀ ਸੀ ਜੀ ਬਰਛੇ ਨੂੰ ਹੁਣ ਤਿਲਕ ਲਾਉਂਗੇ, ਨਿਸ਼ਾਨ ਨਗਾਰਿਆਂ ਨੂੰ ਤਿਲਕ ਲੱਗੂ, ਫਿਰ ਮਹੱਲਾ ਚੜੂ।
ਤਾਂ ਕਰ ਦੋ ਹੁਣ। ਸਾਲਾ ਬੱਬਾ ਦੇ ਖਲੋ ਕੇ ਮਾਰੀ।
ਗੱਲ ਦਾ ਭਾਵ ਵੀ ਗੱਲ ਤੇ ਹੀ ਮੰਨਣੇ ਆ। ਉਦੋਂ ਵੀ ਆਪਾਂ ਮੰਨ ਗਏ, ਵੇਖ ਲੈ ਬਈ।
ਹੂੰ।
ਉੱਥੇ ਬਸ ਹੀ ਚਲੇ ਗਏ ਉਹ ਸ਼ੰਭੂ ਏਦਾਂ ਹੀ ਦਾ ਅਸੀਂ ਕਹਿੰਦਾ ਝਟਕਾ ਦਿੰਦਾ, ਉਹ ਕਹਿੰਦੇ ਅਸੀਂ ਆਪ ਝਟਕਾ ਦਾਂਗੇ। ਮਾਲੇ ਵਾਲਾ ਕਹਿੰਦਾ ਸ਼ੇਰ ਸਿੰਘ ਆਪਾਂ ਝਟਕਾਏ ਤੇ ਉਹਨਾਂ ਤੇ ਝਟਕੇ ਨਹੀਂ ਗਿਆ, ਪਟਕਾ ਹੋ ਗਿਆ। ਇਹ ਚਾਰ ਚਾਰ ਝਟਕਾ ਦਿੰਦਾ ਬਾਬਾ ਜੀ ਇਕੱਠੇ ਹੀ ਇੱਕ ਕਹਦੇ। ਕਿਰਪਾ ਹੀ ਹੈ ਮਹਾਰਾਜ ਦੀ, ਸ਼ਹੀਦੀ ਪਹਿਰਾ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ। ਹੋਰ ਬਸ
ਚੜ੍ਹਦੀ ਕਲਾ।
ਆ ਸਾਰੀ ਫੌਜ।
ਸਾਜੇ ਨੂੰ ਤੁਸੀਂ ਏਦਾਂ ਹੀ ਫਿਰਦੇ ਆ, ਇਸ਼ਨਾਨ ਵੀ ਨਹੀਂ ਕਰੇ ਮੈਨੂੰ ਲੱਗਦੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।